ਬਹੁਤ ਮੰਦਭਾਗੀ ਘਟਨਾ ਹੈ, ਬੜੀ ਮਾੜੀ ਘਟਨਾ ਹੈ। ਮੈਨੂੰ ਨਿੱਜੀ ਤੌਰ ਤੇ ਬਹੁਤ ਦੁੱਖ ਹੋਇਆ। ਸਾਡਾ ਆਪਣਾ ਪਰਿਵਾਰ ਆ, ਸਾਡੇ ਸ਼ਹਿਰ ਦਾ ਕੌਂਸਲਰ ਹਰਜਿੰਦਰ ਸਿੰਘ, ਬੜੇ ਲੰਬੇ ਸਮੇਂ ਤੋਂ ਪਰਿਵਾਰ ਦੇ ਨਾਲ ਸਾਂਝ ਵੀ ਆ, ਪਰ ਇਹ ਜਿਹੜੀ ਘਟਨਾ ਵਾਪਰੀ ਹੈ ਬਹੁਤ ਦੁਖਦਾਇਕ ਆ, ਝੰਜੋੜਿਆ ਸਾਨੂੰ ਸਾਰਿਆਂ ਨੂੰ। ਐਫ ਆਈ ਆਰ ਜਿਹੜੀ ਆ ਉਹ ਤੁਹਾਨੂੰ ਪਤਾ ਹੀ ਹੋਣਾ, ਕੱਲ੍ਹ ਦੀ ਲੌਜ ਹੋ ਚੁੱਕੀ ਆ। ਘਰੋਂ ਤੇ ਇੱਕ ਠਾਕੇ ਤੇ ਸ਼ਗਨ ਤੇ ਗਏ ਸੀਗੇ ਤੇ ਉੱਥੇ ਜਾ ਕੇ ਕੁਝ ਲੋਕਾਂ ਨੇ ਇਹ ਮਾੜਾ ਕਾਰਾ ਜਿਹੜਾ ਕਰ ਦਿੱਤਾ। ਬੰਦੇ ਚਾਰ ਕੁ ਅਸੀਂ ਅਰੈਸਟ ਕਰ ਲਏ ਨੇ। ਬਹੁਤ ਫਾਸਟ ਜਿਹੜੀ ਇਹਦੇ ਵਿੱਚ ਜਿਹੜਾ ਪ੍ਰੋਸੈਸ ਚੱਲਿਆ ਹੈ ਔਰ ਬਹੁਤ ਜਲਦ ਚਾਰ ਬੰਦੇ ਗ੍ਰਿਫਤਾਰ ਹੋਏ ਨੇ। ਤਿੰਨ ਤੇ ਗ੍ਰਿਫਤਾਰ ਨੇ, ਇੱਕ ਭੱਜਣ ਦੀ ਕੋਸ਼ਿਸ਼ 'ਚ ਸੀਗਾ, ਉਹਦਾ ਜਿਹੜਾ ਉਹਨੂੰ ਗੋਲੀ ਵੀ ਲੱਗੀ ਆ ਪੁਲਿਸ ਮੁਕਾਬਲੇ ਦੇ ਵਿੱਚ, ਜ਼ਖਮੀ ਆ, ਉਹ ਹਸਪਤਾਲ ਦੇ ਵਿੱਚ ਦਾਖਲ ਆ। ਜਿੰਨੇ ਵੀ ਹੋਰ ਦੋਸ਼ੀ ਨੇ, ਅਸੀਂ ਸਖਤ ਹਦਾਇਤਾਂ ਕੀਤੀਆਂ ਹੋਈਆਂ ਨੇ ਪੁਲਿਸ ਨੂੰ। ਸਾਡੇ SSP ਸਾਹਿਬ, ਡਿਪਟੀ ਸਾਹਿਬ, ਸਾਰੇ ਹੀ ਸੀਪੀ ਸਾਹਿਬ, ਕਿਉਂਕਿ ਘਟਨਾ Amritsar ਦੇ ਵਿੱਚ ਮੰਦਭਾਗੀ ਘਟਨਾ ਵਾਪਰੀ, ਸਾਡੀ ਸਾਰਾ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਲੱਗਾ ਹੈ ਬੜੀ ਮੁਸਤੈਦੀ ਦੇ ਨਾਲ। ਬਹੁਤ ਘੱਟ ਸਮੇਂ ਦੇ ਵਿੱਚ ਪੁਲਿਸ ਜਿਹੜੀ ਆ ਦੋਸ਼ੀਆਂ ਤੱਕ ਪਹੁੰਚੀ ਆ ਔਰ ਅਰੈਸਟ ਵੀ ਪਈ ਆ। ਬਾਕੀ ਇਨਵੈਸਟੀਗੇਸ਼ਨ ਜਾਰੀ ਆ। ਪਰ ਇੱਕ ਗੱਲ ਮੈਂ ਤੁਹਾਨੂੰ ਕਹਿ ਦੇਣੀ ਚਾਹੁੰਦਾ ਕਿ ਬਖਸ਼ਾਂਗੇ ਨਹੀਂ ਕੋਈ ਵੀ ਇਹਦੇ ਵਿੱਚ ਦੋਸ਼ੀ ਪਾਇਆ ਗਿਆ, ਕਿਸੇ ਵੀ ਤਰ੍ਹਾਂ ਦਾ ਕੋਈ ਆਇਆ, ਬਖਸ਼ਾਂਗੇ ਨਹੀਂ, ਕਿਉਂਕਿ ਇਹੋ ਜਿਹੇ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ ਇਹ ਪਰਿਵਾਰ ਤਬਾਹ ਕਰਦੀਆਂ ਨੇ, ਸਮਾਜ ਦੇ ਵਿੱਚ ਦਹਿਸ਼ਤ ਫੈਲਾਉਂਦੀਆਂ ਨੇ। ਇਹ ਇੱਕ ਪਰਿਵਾਰ, ਉਹਦੇ ਰਿਸ਼ਤੇਦਾਰ, ਬੱਚੇ ਦੇਖੋ ਛੋਟੇ ਬੱਚੇ ਨੇ, ਗੁੜੀਆ ਆ, ਮਦਰ ਆ, ਵਾਈਫ ਆ, ਸਾਰੇ ਬੜੇ ਜਿਹੜੇ ਨੇ ਉਹ ਪਰੇਸ਼ਾਨ ਨੇ। ਸੋ ਬੜਾ ਇਹਦਾ ਅਸਰ ਜਿਹੜਾ ਨਾ ਉਹ ਬਹੁਤ ਦੂਰ ਤੱਕ ਜਾਂਦਾ। ਸੋ ਇਹੋ ਜਿਹੇ ਦੋਸ਼ੀ ਜਿਹੜੇ ਨੇ ਉਹਨਾਂ ਨੂੰ ਕਾਨੂੰਨ ਦੇ ਅਨੁਸਾਰ ਸਖਤ ਤੋਂ ਸਖਤ ਸਜ਼ਾ ਜਿਹੜੀ ਉਹ ਦਿੱਤੀ ਜਾਊਗੀ। ਤੁਸੀਂ ਦੇਖਿਓ, ਚਾਰ ਫੜਦੇ ਨੇ, ਕੁਝ ਦਿਨਾਂ ਬਾਅਦ ਬਾਕੀ ਵੀ ਜਿਹੜੇ ਆ ਉਹ ਸਲਾਖਾਂ ਦੇ ਪਿੱਛੇ ਹੋਣਗੇ।
ਮੰਤਰੀ ਸਾਹਿਬ, ਪਰਿਵਾਰ ਵੱਲੋਂ ਕੰਪਨਸੇਸ਼ਨ ਦੀ ਗੱਲ ਕੀਤੀ ਗਈ ਹੈ, ਕਿਆ ਇਹ ਮਾਲੀ ਹਾਲਤ ਜਿਹੋ ਜਿਹੀ ਆ?
ਦੇਖੋ, ਮੈਨੂੰ ਪਤਾ, ਮੈਂ ਮਾਲੀ ਹਾਲਤ ਅੱਜ ਤੋਂ ਨਹੀਂ ਜਾਣਦਾ, ਮੈਂ ਬੜੇ ਲੰਬੇ ਸਮੇਂ ਤੋਂ ਜਾਣਦਾ ਹਾਂ। ਸਰਦਾਰ ਅਜੀਤ ਸਿੰਘ ਜੀ ਜਦੋਂ ਤੋਂ ਕੌਂਸਲਰ ਹੁੰਦੇ ਸੀਗੇ, ਸਾਡੇ ਪਰਿਵਾਰ ਦਾ ਬੜਾ ਵਧੀਆ ਉਹਨਾਂ ਦੇ ਨਾਲ ਰਾਬਤਾ ਸੀਗਾ। ਮੈਨੂੰ ਸਾਰੇ ਸਾਰੇ ਮੁਹੱਲੇ ਦੀ, ਸਾਰੇ ਜੰਡਿਆਲੇ ਦੀ, ਸਾਰੇ ਹਲਕੇ ਦੀ ਮਾਲੀ ਹਾਲਤ ਦਾ ਮੈਨੂੰ ਪਤਾ ਹੈ। ਔਰ ਇੱਥੇ ਕਿਹੜੀਆਂ ਕੋਈ ਬਹੁਤ ਜ਼ਿਆਦੀਆਂ ਜਾਇਦਾਦਾਂ ਨੇ ਜਿਨ੍ਹਾਂ ਦੇ ਸਿਰ ਦੇ ਉੱਤੇ ਗਾਂਹ ਜਿਹੜਾ ਉਹ ਜ਼ਿੰਦਗੀ ਕੱਟਣੀ ਹੁੰਦੀ ਆ।
ਇਹੋ ਹੀ ਆਸ ਉਮੀਦ ਹੁੰਦੀ ਆ ਬੱਚੇ ਪੜ੍ਹ ਜਾਣਗੇ, ਬੱਚੇ ਪੜ੍ਹਨਗੇ, ਕਿਸੇ ਅ, ਨੌਕਰੀ ਪੇਸ਼ੇ ਤੇ ਲੱਗ ਜਾਣਗੇ, ਘਰ ਦੀ ਹਾਲਤ ਜਿਹੜੀ ਆ ਉਹ ਸੁਧਰ ਜੂਗੀ। ਪਰ ਉਹ ਵੀ ਇੱਥੇ ਆ ਕੇ ਰੁਕਾਵਟ ਪੈ ਗਈ। ਅਸੀਂ ਸਾਡੇ ਆਪਣੇ ਪਰਿਵਾਰਕ ਮੈਂਬਰ ਨੇ, ਜ਼ਰੂਰ ਸਾਂਭਾਂਗੇ ਇਹਨਾਂ ਨੂੰ।
ਪਰਿਵਾਰ ਵੱਲੋਂ ਕਿਹਾ ਜਾ ਰਿਹਾ ਵੀ ਨੌਕਰੀ ਇੱਕ ਪਰਿਵਾਰ ਨੂੰ ਦਿੱਤੀ ਜਾਵੇ।
ਦੇਖੋ, ਮੈਂ ਤੁਹਾਨੂੰ ਕਹਿ ਤਾ ਸਾਡਾ ਆਪਣਾ ਪਰਿਵਾਰ ਆ, ਜੋ ਵੀ ਮੈਕਸੀਮਮ ਕਰ ਸਕਦਾ ਹੋਇਆ, ਤੁਸੀਂ ਮੈਨੂੰ ਜਾਣਦੇ ਹੀ ਹੋ, ਸਾਰੇ ਜਣੇ ਜਾਣਦੇ ਹੋ, ਜੋ ਵੀ ਅ, ਵੱਧ ਤੋਂ ਵੱਧ ਕਰ ਸਕਦਾ ਹੋਇਆ ਮੈਂ ਜ਼ਰੂਰ ਪਰਿਵਾਰ ਵਾਸਤੇ ਜਿਹੜਾ ਉਹ ਹਾਜ਼ਰ ਰਹੂੰਗਾ।
ਠੀਕ।